ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਚਲਾਏ ਜਾ ਰਹੇ ਸ੍ਰੀ ਗੁਰੂ ਹਰਿਿਕ੍ਰਸ਼ਨ ਪਬਲਿਕ ਸਕੂਲ ਲੋਨੀ ਰੋਡ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਬੱਚਿਆਂ ਨੇ ਕੀਰਤਨ ਕੀਤਾ ਅਤੇ ਬੱਚਿਆਂ ਦੇ ਢਾਡੀ ਜਥੇ ਵੱਲੋਂ ਢਾਡੀ ਵਾਰਾਂ ਦਾ ਸਪੈਸ਼ਲ ਗਾਇਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਚੇਅਰਮੈਨ ਤੇ ਦਿੱਲੀ ਕਮੇਟੀ ਦੇ ਮੈਂਬਰ ਪਰਮਿੰਦਰ ਸਿੰਘ ਲੱਕੀ ਨੇ ਸੰਗਤ ਨੂੰ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਿੱਚ ਜਿੱਥੇ ਕਿ ਇਲਾਕੇ ਦੀ ਸਾਰੀਆਂ ਸੰਗਤਾਂ ਇੱਥੇ ਦਰਸ਼ਨ ਕਰ ਰਹੀਆਂ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555 ਪ੍ਰਕਾਸ਼ ਪੁਰਬ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਲੋਨੀ ਰੋਡ ਦੇ ਵਿਖੇ ਬੱਚਿਆਂ ਨੇ ਬੜੀ ਜ਼ੋਰ ਸ਼ੋਰ ਦੇ ਨਾਲ ਪੂਰਾ ਮਿਹਨਤ ਕਰਕੇ ਪੂਰੇ ਸਟਾਫ ਨੇ ਇੱਕ ਬਹੁਤ ਅੱਛਾ ਪ੍ਰੋਗਰਾਮ ਜਿਹੜਾ ਹੈਗਾ ਉਹ ਇਹਦਾ ਨਜ਼ਾਰਾ ਪੇਸ਼ ਕੀਤਾ। ਬੱਚਿਆਂ ਨੇ ਗੁਰਬਾਣੀ ਗਾਇਨ ਜਿੱਥੇ ਕੀਤਾ, ਉੱਥੇ ਬੱਚਿਆਂ ਨੂੰ ਮੈਂ ਬਹੁਤ ਖਾਸ ਤੌਰ 'ਤੇ ਵਧਾਈ ਦਿੰਦਾ ਕਿ ਇੱਕ ਢਾਡੀ ਜੱਥਾ ਬੱਚਿਆਂ ਨੇ ਬਣਾਇਆ ਜੋ ਬੜੇ ਟਾਈਮ ਤੋਂ ਮਿਹਨਤ ਕਰ ਰਹੇ ਸੀ ਔਰ ਢਾਡੀ ਵਾਰਾਂ ਗਾ ਕੇ ਔਰ ਆਪਣਾ ਸਾਰੀਆਂ ਸੰਗਤਾਂ ਨੂੰ ਆਪਣੇ ਟੈਲੈਂਟ ਨੂੰ ਦਿਖਾਇਆ ਬੱਚਿਆਂ ਨੇ। ਮੈਂ ਉਹਨਾਂ ਦਾ ਵੀ ਬਹੁਤ ਹੌਸਲਾ ਅਫਜ਼ਾਈ ਕਰਦਾ ਔਰ ਧੰਨਵਾਦ ਕਰਦਾ ਉਹਨਾਂ ਦੇ ਟੀਚਰਾਂ ਦਾ, ਜਿਨ੍ਹਾਂ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਔਰ ਇੱਕ ਵਿਲੱਖਣ ਤਰੀਕੇ ਦੇ ਨਾਲ ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਔਰ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਲੋਂ ਹਮੇਸ਼ਾ ਇਸ ਚੀਜ਼ ਵਾਸਤੇ ਤਰ੍ਹਾਂ ਤਰੀਕੇ ਦੇ ਨਾਲ ਆਪਣੇ ਵਿਚਾਰ ਦੱਸਦੇ ਰਹਿੰਦੇ ਕਿ ਕਿਸ ਤਰੀਕੇ ਦੇ ਨਾਲ ਆਪਣੇ ਆਪਣੇ ਬੱਚਿਆਂ ਨੂੰ ਅਸੀਂ ਗੁਰਬਾਣੀ ਦੇ ਨਾਲ ਜੋੜੀਏ ਔਰ ਵੱਧ ਵੱਧ ਚੜ੍ਹ ਕੇ ਗੁਰਪੁਰਬ ਮਨਾਈਏ। ਸੋ ਲੋਨੀ ਰੋਡ ਦੇ ਵਿਚਕਾਰ ਵੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਵਿੱਚ ਇਹ ਗੁਰਪੁਰਬ ਮਨਾਇਆ ਗਿਆ। ਵੱਖ-ਵੱਖ ਇਲਾਕੇ ਤੋਂ ਸੰਗਤਾਂ ਇੱਥੇ ਆਈਆਂ, ਪਤਵੰਤੇ ਸੱਜਣ ਇੱਥੇ ਪਹੁੰਚੇ। ਉੱਥੇ ਹੀ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ USA ਵਾਲਿਆਂ ਨੇ ਆਪਣਾ ਗੁਰਬਾਣੀ ਦਾ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਮੈਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ, ਸਮੂਹ ਸਟਾਫ ਦਾ, ਸਮੂਹ ਐਡਮਿਨ ਸਟਾਫ ਦਾ ਔਰ ਬੱਚਿਆਂ ਦਾ, ਪੇਰੈਂਟਸ ਦਾ ਦਿਲੋਂ ਧੰਨਵਾਦੀ ਹਾਂ ਜੋ ਸਮਾਂ ਕੱਢ ਕੇ ਇੱਥੇ ਸਭ ਨੇ ਰਲ ਮਿਲ ਕੇ ਗੁਰਪੁਰਬ ਮਨਾਇਆ ਔਰ ਗੁਰਪੁਰਬ ਦਾ ਮਨਾ ਕੇ ਸੰਗਤਾਂ ਨੂੰ ਆਪਣੇ ਨਾਲ ਜੋੜ ਕੇ ਉਤਸ਼ਾਹਿਤ ਕੀਤਾ। ਸਾਰੇ ਪੂਰੇ ਸਟਾਫ ਦਾ ਮੈਂ ਦਿਲੋਂ ਧੰਨਵਾਦੀ ਹਾਂ। ਇੱਕ ਵਾਰ ਫੇਰ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ 555 ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਜੀ।
ਅੱਜ ਆਪਾਂ ਸਮੂਹ ਸੰਗਤਾਂ ਨੇ ਔਰ ਸਮੂਹ ਬੱਚਿਆਂ ਨੇ ਸਾਡੇ ਸਕੂਲ ਦੇ 555ਵਾਂ ਪ੍ਰਕਾਸ਼ ਦਿਵਸ ਮਹਾਰਾਜ ਜੀ ਦਾ ਮਨਾਇਆ ਹੈ, ਆਪਾਂ ਗੁਰੂ ਨਾਨਕ ਦੇਵ ਜੀ ਦਾ। ਬਹੁਤ ਖੁਸ਼ੀ ਦੀ ਗੱਲ ਹੈ, ਜਿੱਥੇ ਆਪਾਂ ਗੁਰਦੁਆਰਿਆਂ 'ਚ ਮਨਾਉਂਦੇ ਹਾਂ, ਉਹਦੇ ਵਿੱਚ ਕਿਉਂਕਿ ਸਿੱਖ ਸੰਗਤ ਹੁੰਦੀ ਹੈ, ਲੇਕਿਨ ਸਕੂਲਾਂ ਦੇ ਵਿੱਚ ਸਾਡੇ ਬਹੁਤ ਸਾਰੇ ਪਰਿਵਾਰ, ਸਾਡੇ ਕਰੀਬ 3000 ਬੱਚਾ ਕਰੀਬ ਸਿੱਖ ਨੌਨ ਸਿੱਖ ਬੱਚਾ ਹੈ, ਉਹਨਾਂ ਦੇ ਪੇਰੈਂਟਸ ਵੀ ਆਉਂਦੇ ਨੇ। ਬਹੁਤ ਅੱਛਾ ਮੈਸੇਜ ਗਿਆ ਜਦੋਂ ਸਾਡੇ ਛੋਟੇ ਛੋਟੇ ਬੱਚਿਆਂ ਨੇ ਬਹੁਤ ਸੋਹਣਾ ਕੀਰਤਨ ਕੀਤਾ। ਮੈਂ ਅੱਜ ਇੱਕ ਦਾਅਵੇ ਨਾਲ ਗੱਲ ਕਹਿ ਸਕਦਾ ਹਾਂ ਕਿ ਉਹਨਾਂ ਬੱਚਿਆਂ ਦੇ ਕੀਰਤਨ ਕਰਨ ਦਾ ਅਗਰ ਤੁਸੀਂ ਦੇਖਿਆ ਜਾਵੇ, ਜੋ ਸਾਡੇ ਨਾਮੀ ਰਾਗੀ ਨੇ, ਉਸ ਤਰ੍ਹਾਂ ਉਹਨਾਂ ਨੇ ਬੱਚਿਆਂ ਨੇ ਕੀਰਤਨ ਕੀਤਾ। ਔਰ ਇੱਕ ਜੋ ਸਾਡੇ ਚੇਅਰਮੈਨ ਸਾਹਿਬ ਨੇ ਹੁਣੀ ਕਿਹਾ ਸੀ ਢਾਡੀ ਜਥਾ, ਅਸੀਂ 12 ਢਾਡੀ ਵਾਰਾਂ ਸੁਣਦੇ ਹਾਂ, ਦਸਵੇਂ ਪਾਤਸ਼ਾਹ ਜ਼ਿਆਦਾ ਹੁੰਦੀਆਂ ਢਾਡੀ ਵਾਰਾਂ ਜਾਂ ਸਿੰਘਾਂ ਦੇ ਬੜੇ ਪ੍ਰਸੰਗ ਹੁੰਦੇ ਨੇ, ਲੇਕਿਨ ਮਹਾਰਾਜ ਦੇ ਗੁਰੂ ਨਾਨਕ ਦੇ ਜੀਵਨ ਦੇ ਉੱਪਰ ਵੀ ਉਹਨਾਂ ਨੇ ਢਾਡੀ ਵਾਰਾਂ ਗਾ ਕੇ ਬੱਚਿਆਂ ਨੇ ਉਹਨਾਂ ਜੀਵਨ ਬਾਰੇ ਦੱਸਿਆ। ਜਿੱਥੇ ਆਪਾਂ ਸਿੱਖਾਂ ਨੂੰ ਤਾਂ ਖੈਰ ਬਹੁਤ ਜ਼ਿਆਦਾ ਪਤਾ ਲੱਗ ਜਾਂਦਾ ਹੈ, ਲੇਕਿਨ ਗੈਰ ਸਿੱਖਾਂ ਨੂੰ ਜੋ ਪਤਾ ਲੱਗਦਾ ਹੈ ਉਹ ਸਕੂਲਾਂ 'ਚ ਜਾ ਕੇ ਪਤਾ ਲੱਗਦਾ ਹੈ ਕਿ ਸਾਡਾ ਬੱਚਾ ਸਿੱਖੀ ਦੇ ਬਾਰੇ ਪਤਾ ਲੱਗਾ ਹੈ। ਮੈਂ ਇਹਦਾ ਸਮੂਹ ਜੋ ਸਾਡੇ ਮੈਨੇਜਮੈਂਟ ਹੈ ਉਹਦਾ ਧੰਨਵਾਦ, ਔਰ ਟੀਚਰਸ ਦਾ ਧੰਨਵਾਦ, ਉਹਨਾਂ ਬੱਚਿਆਂ ਦਾ ਵੀ ਧੰਨਵਾਦ, ਉਹਨਾਂ ਬੱਚਿਆਂ ਦੇ ਮਾਂ ਪਿਓ ਦਾ ਧੰਨਵਾਦ, ਜਿਹਨਾਂ ਬੱਚਿਆਂ ਨੇ ਆਪਣੇ ਬੱਚਿਆਂ ਨੂੰ ਇਸ ਕੰਮ 'ਚ ਲਗਾਇਆ ਹੈ, ਸਕੂਲੇ ਦਾਖਲ ਕੀਤਾ। ਅੱਜ ਉਹ ਬੱਚਿਆਂ ਦੀ ਰੀਲ ਜਾਏਗੀ ਬੱਚਿਆਂ ਦੀ, ਮੈਂ ਮੰਨਦਾ ਹਾਂ ਕਿ ਲੋਕਾਂ ਨੂੰ ਪਤਾ ਲੱਗੇਗਾ, ਜਿਹੜੇ ਕਹਿੰਦੇ ਪ੍ਰਚਾਰ ਨਹੀਂ ਹੁੰਦਾ, ਅੱਜ ਬੱਚੇ ਸਮਝਣਗੇ ਕਿ ਕਿੰਨਾ ਪ੍ਰਚਾਰ ਕੀਤੀ ਜਾ ਰਹੀ, ਦਿੱਲੀ ਕਮੇਟੀ ਕਿੰਨਾ ਪ੍ਰਚਾਰ ਕਰ ਰਹੀ ਹੈ।